ਭਿਆਨਕ ਸੜਕ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਪੂਰਾ ਰੋਡ ਜਿਹੜਾ ਆ ਖੂਨ ਦੇ ਨਾਲ ਲਥਪਥ ਹੋਇਆ ਨਜ਼ਰ ਆਵੇਗਾ। ਪੁੱਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਔਰ ਜਿਹੜੀ ਮਾਂ ਹੈ ਉਸ ਦੀ ਇੱਕ ਬਾਂਹ ਜਿਹੜੀ ਉਹ ਲੱਥ ਜਾਂਦੀ ਹੈ ਤੇ ਜਿਹੜਾ ਪੁੱਤ ਹੈ ਉਹਦਾ ਸਰੀਰ ਜਿਹੜਾ ਆ ਉਹ ਦੋਹੀਂ ਥਾਈਂ ਹੋ ਜਾਂਦਾ ਹੈ। ਇੰਨਾ ਕੁ ਜ਼ਿਆਦਾ ਰੂਹ ਕੰਬਾਊ ਤੇ ਇੰਨਾ ਕੁ ਜ਼ਿਆਦਾ ਭਿਆਨਕ ਹਾਦਸਾ ਵਾਪਰਿਆ ਹੈ। ਟਿੱਪਰ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਟਿੱਪਰ ਦੇ ਡਰਾਈਵਰ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰ ਗਿਆ ਹੈ। ਡਰਾਈਵਰ ਅਜੇ ਫਰਾਰ ਦੱਸਿਆ ਜਾ ਰਿਹਾ, ਪਰ ਮਾਂ ਪੁੱਤ ਦੀ ਇਸ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਪੁੱਤ ਦਾ ਦੋ ਥਾਂ ਤੇ ਸਰੀਰ ਹੋ ਜਾਂਦਾ ਹੈ ਤੇ ਖੂਨ ਦੇ ਨਾਲ ਸੜਕ ਜਿਹੜੀ ਉਹ ਸਾਰੀ ਲਥਪਥ ਹੋ ਜਾਂਦੀ ਹੈ ਔਰ ਜਿਹੜੀ ਮਾਂ ਸੀ ਉਹਦੀ ਬਾਂਹ ਜਿਹੜੀ ਹੈ ਵੱਖ ਹੋ ਜਾਂਦੀ ਹੈ। ਸੱਟਾਂ ਲੱਗੀਆਂ ਨੇ ਪਰ ਮਾਂ ਨੇ ਵੀ ਦਮ ਤੋੜ ਦਿੱਤਾ ਹੈ। ਦੋਨਾਂ ਮਾਂ ਪੁੱਤਾਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ 8-9 ਸਾਲ ਦਾ ਪੋਤਰਾ ਵੀ ਬਾਈਕ ਤੇ ਸਵਾਰ ਸੀ, ਜਿਹੜਾ ਕਿ ਜ਼ਖਮੀ ਦੱਸਿਆ ਜਾ ਰਿਹਾ ਹੈ। ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮਾਂ ਪੁੱਤ ਦੀ ਮੌਤ ਹੋ ਚੁੱਕੀ ਹੈ। ਪੁੱਤ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਸੀ ਔਰ ਮਾਂ ਨੇ ਹਸਪਤਾਲ ਜਾਂਦਿਆਂ ਦਮ ਤੋੜ ਦਿੱਤਾ ਹੈ ਔਰ ਇੰਨਾ ਕੁ ਜ਼ਿਆਦਾ ਭਿਆਨਕ ਇਹ ਹਾਦਸਾ ਵਾਪਰਿਆ ਹੈ। ਜੰਡਿਆਲਾ ਗੁਰੂ ਵਾਪਸ ਆਪਣੇ ਘਰ ਜਾ ਰਹੇ ਸੀਗੇ, ਕਿਸੇ ਕੰਮ ਦੇ ਵਾਸਤੇ ਇਹ ਗਏ ਹੋਏ ਸੀ। ਗਹਿਰੀ ਮੰਡੀ ਰੇਲਵੇ ਸਟੇਸ਼ਨ ਦੇ ਨਜ਼ਦੀਕ ਟਰੱਕ ਦੇ ਨਾਲ ਇਹ ਹਾਦਸਾ ਵਾਪਰ ਗਿਆ ਹੈ ਔਰ ਭੰਗਵਾ ਪਿੰਡ ਭੰਗਵਾ ਤੋਂ ਵਾਪਸ ਜੰਡਿਆਲਾ ਗੁਰੂ ਆਪਣੇ ਘਰੇ ਜਾ ਰਹੇ ਸੀ। ਰਸਤੇ ਦੇ ਵਿੱਚ ਹੀ ਮੌਤ ਕਾਲ ਬਣ ਕੇ ਆਈ ਹੈ। ਇੰਨਾ ਕੁ ਜ਼ਿਆਦਾ ਦਰਦਨਾਕ ਤੇ ਭਿਆਨਕ ਹਾਦਸਾ ਇਹਨਾਂ ਦੇ ਨਾਲ ਵਾਪਰਿਆ ਹੈ ਕਿ ਪੁੱਤ ਦਾ ਸਰੀਰ ਦੋਹੀਂ ਥਾਈਂ ਹੋ ਜਾਂਦਾ ਹੈ ਔਰ ਮਾਂ ਦੀਆਂ ਬਾਹਾਂ ਲੱਤਾਂ ਵੱਖ ਹੋ ਜਾਂਦੀਆਂ ਨੇ ਔਰ ਵਿਲਕਦਿਆਂ ਵਿਲਕਦਿਆਂ ਮਾਂ ਨੇ ਜਾਨ ਦੇ ਦਿੱਤੀ ਹੈ ਔਰ ਦੋਨਾਂ ਪਿਓ ਜਿਹੜਾ ਪੁੱਤ ਤੇ ਜਿਹੜੀ ਮਾਂ ਹੈ ਉਹ ਦੋਨਾਂ ਦੀ ਮੌਤ ਹੋ ਚੁੱਕੀ ਹੈ ਔਰ 8 ਸਾਲ ਦਾ ਪੋਤਰਾ ਵੀ ਬਾਈਕ ਤੇ ਸਵਾਰ ਸੀ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੁਮਿਤਰਾ ਜਿਹੜੀ ਮਾਂ ਸੀ ਉਸ ਦੀ 50-55 ਸਾਲ ਉਮਰ ਦੱਸੀ ਗਈ ਹੈ ਔਰ ਜਿਹੜਾ ਮ੍ਰਿਤਕ ਰਮਨ ਕੁਮਾਰ ਸੀ ਉਸ ਦੀ 24 ਸਾਲ ਉਮਰ ਹੈ ਔਰ ਇੱਕ ਇਹਨਾਂ ਦੇ ਨਾਲ ਪੋਤਰਾ ਵੀ ਸੀ ਜਿਸ ਦੀ 9 ਕੁ ਸਾਲ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਬੜਾ ਹੀ ਭਿਆਨਕ ਹਾਦਸਾ ਜਿਹੜਾ ਉਹ ਵਾਪਰਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਈਕ ਦੇ ਵੀ ਚਥੜੇ ਉੱਡੇ ਹੋਏ ਨੇ ਔਰ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੁੰਦੀ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਟਿੱਪਰ ਵਾਲੇ ਦੀ ਗਲਤੀ ਸੀ, ਡਰਾਈਵਰ ਦੀ ਗਲਤੀ ਸੀ, ਗਲਤੀ ਦੇ ਕਰਕੇ ਇਹ ਭਿਆਨਕ ਹਾਦਸਾ ਵਾਪਰਿਆ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚਦੀ ਹੈ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਔਰ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡਰਾਈਵਰ ਦੀ ਭਾਲ ਜਾਰੀ ਹੈ, ਮੌਕੇ ਤੋਂ ਫਰਾਰ ਡਰਾਈਵਰ ਦੱਸਿਆ ਜਾ ਰਿਹਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ।
ਬੜਾ ਹੀ ਭਿਆਨਕ ਇਹ ਹਾਦਸਾ ਵਾਪਰਿਆ, ਰੌਂਗਟੇ ਖੜੇ ਹੋ ਜਾਂਦੇ ਨੇ। ਜਦੋਂ ਟਿੱਪਰ ਦੀ ਮੋਟਰਸਾਈਕਲ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਤਾਂ ਮੋਟਰਸਾਈਕਲ ਦੇ ਵੀ ਪਰਖੱਚੇ ਤੱਕ ਉੱਡਦੇ ਨੇ ਔਰ ਜਿਹੜਾ ਟਿੱਪਰ ਸੀ ਔਰ ਟਿੱਪਰ ਵਾਲੇ ਦੀ ਗਲਤੀ ਦੱਸੀ ਜਾ ਰਹੀ ਹੈ। ਜਿਹੜੇ ਲੋਕ ਸੀ ਆਸ-ਪਾਸ ਦੇ, ਜਿਹੜੇ ਚਸ਼ਮਦੀਦ ਸੀ, ਉਹ ਕਹਿੰਦੇ ਹੈ ਕਿ ਡਰਾਈਵਰ ਦੀ ਗਲਤੀ ਹੈ, ਗਲਤੀ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ। ਔਰ ਟਰੱਕ ਜਿਹੜਾ ਆ ਉਹ ਵੀ ਖੂਨ ਦੇ ਨਾਲ ਲਥਪਥ ਹੈ, ਸੜਕ ਖੂਨ ਦੇ ਨਾਲ ਲਥਪਥ ਹੋਈ ਹੈ। ਤਸਵੀਰ ਤੁਸੀਂ ਦੇਖ ਹੀ ਸਕਦੇ ਹੋ, ਇੰਨਾ ਕੁ ਜ਼ਿਆਦਾ ਇਹ ਭਿਆਨਕ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ। ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਿੰਡ ਭੰਗਵਾ ਤੋਂ ਵਾਪਸ ਜੰਡਿਆਲਾ ਗੁਰੂ ਆਪਣੇ ਘਰੇ ਜਾ ਰਹੇ ਸੀ ਔਰ ਰਸਤੇ ਦੇ ਵਿੱਚ ਦੂਰੀ ਫਾਟਕ ਦੇ ਨੇੜੇ ਇਹ ਹਾਦਸਾ ਵਾਪਰ ਗਿਆ ਹੈ। ਔਰ ਹਾਦਸਾ ਤਸਵੀਰਾਂ ਦੇਖਦੇ ਹਾਂ ਤਾਂ ਰੌਂਗਟੇ ਖੜੇ ਹੋ ਜਾਂਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਕੁਝ ਕਾਰਨਾਂ ਕਰਕੇ ਉਸ ਤਸਵੀਰਾਂ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ। ਮੋਟਰਸਾਈਕਲ ਤੇ ਟਿੱਪਰ ਦੇਖੋ ਤੁਸੀਂ ਕਿਵੇਂ ਪਰਖੱਚੇ ਤੱਕ ਉਹਨਾਂ ਦੇ ਉੱਡੇ ਨੇ। ਮਾਂ ਪੁੱਤ ਦੀ ਮੌਤ ਹੋਈ ਹੈ ਤੇ 8-9 ਸਾਲਾ ਪੋਤਰਾ ਜਿਹੜਾ ਆ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ।